ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਅਦਿੱਤੇ ਵੱਲੋਂ ਜ਼ਿਲ੍ਹਾ ਪੁਲਿਸ ਦਫ਼ਤਰ ਵਿਖੇ ਵੱਖ-ਵੱਖ ਸਕੂਲਾਂ ਦੇ ਕਰੀਬ 150 ਵਿਦਿਆਰਥੀਆਂ ਦੇ ਨਾਲ ਅੱਜ ਵਿਸ਼ੇਸ਼ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ ਦਾ ਜ਼ਿੰਮੇਵਾਰੀ ਨਾਲ ਇਸਤੇਮਾਲ ਕਰਨ, ਆਪਣੀ ਨਿੱਜੀ ਜਾਣਕਾਰੀ ਸਾਂਝੀ ਨਾ ਕਰਨ, ਅਣਜਾਣ ਵਿਅਕਤੀ ਨੂੰ ਸ਼ਾਮਲ ਨਾ ਕਰਨ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਬਾਰੇ ਤੁਰੰਤ ਆਪਣੇ ਮਾਪਿਆਂ ਜਾਂ ਪੁਲਿਸ ਨੂੰ ਇਤਲਾਹ ਦੇਣ ਬਾਰੇ ਜਾਗਰੂਕ ਕੀਤਾ ਗਿਆ ਮੁਲਾਕਾਤ ਦੌਰਾਨ ਸਕੂਲ ਦੇ ਵਿਦਿਆਰਥੀਆਂ ਨੂੰ ਪੁਲਿਸ ਹੈਲਪਲਾਈਨ ਨੰਬਰ 112 ਔਮਨ ਹੈਲਪਲਾਈਨ ਨੰਬਰ 1091 ਚਾਈਲਡ ਹੈਲਪ ਨੰਬਰ 1098 ਅਤੇ ਸਾਈਬਰ ਕ੍ਰਾਈਮ ਹੈਲਪਲਾਈਨ 1930 ਬਾਰੇ ਵਿ ਵਿਸਤਾਰ ਸਹਿਤ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਦੇ ਕੰਮਕਾਜ ਤੋਂ ਵੀ ਜਾਣੂ ਕਰਵਾਇਆ ਗਿਆ ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਵਾਇਆ ਗਿਆ ਅਤੇ ਭਵਿੱਖ ਵਿੱਚ ਚੰਗੇ ਨਾਗਰਿਕ ਬਨਨ ਦੇ ਲਈ ਪ੍ਰੇਰਿਤ ਕੀਤਾ ਗਿਆ ਨਸ਼ੇ ਦਾ کاروبار ਕਰਨ ਵਾਲੇ ਕਿਸੇ ਵੀ ਵਿਅਕਤੀ ਸੰਬੰਧੀ ਕੋਈ ਸੂਚਨਾ ਪ੍ਰਾਪਤ ਹੋਣ ਤੇ ਉਸ ਦੀ ਤੁਰੰਤ ਇਤਲਾ ਪੁਲਿਸ ਹੈਲਪਲਾਈਨ ਤੇ ਦੇਣ ਬਾਰੇ ਵੀ ਕਿਹਾ ਗਿਆ ਇਸ ਦੇ ਨਾਲ ਹੀ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਵੀ ਜਾਗਰੂਕ ਕੀਤਾ ਗਿਆ ਤੇ ਸੜਕ ਤੇ ਸੁਰੱਖਿਅਤ ਰਹਿਣ ਲਈ ਹੈਲਮਟ ਪਾਉਣ ਦੀ ਹਦਾਇਤ ਕੀਤੀ ਗਈ ਨਵਾਲਕ ਵਿਦਿਆਰਥੀਆਂ ਨੂੰ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਨਾ ਚਲਾਉਣ ਬਾਰੇ ਵੀ ਹਦਾਇਤ ਕੀਤੀ ਗਈ ਇਸ ਮੌਕੇ ਗੁਰਤੇਗ ਬਹਾਦਰ ਇੰਟਰਨੈਸ਼ਨਲ ਸਕੂਲ ਕਲਿਆਣਪੁਰ ਅਨੰਦ ਮੋਡਲ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ 그린ਲੈਂਡ ਪਬਲਿਕ ਸਕੂਲ ਦਿਨਾ ਨਗਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਗਰਮੂਦੀਆਂ ਤੇ ਸਰਵਜੋਤੀ ਸੀਨੀਅਰ ਸੈਕੰਡਰੀ ਸਕੂਲ ਬਹਿਰਾਮਪੁਰ ਦੇ ਵਿਦਿਆਰਥੀ ਹਾਜ਼ਰ ਸਨ ਇਸ ਮੌਕੇ ਤੇ ਵਿਦਿਆਰਥੀਆਂ ਨੇ ਵੀ ਆਪੋ ਆਪਣੇ ਅਨੁਭਵ ਦੱਸੇ ਕਿ ਉਹਨਾਂ ਨੂੰ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਦੇ ਨਾਲ ਇਹ ਮੁਲਾਕਾਤ ਕਰਕੇ ਤੇ ਉਹਨਾਂ ਤੋਂ ਵੰਡਮੁੱਲੀ ਜਾਣਕਾਰੀ ਹਾਸਲ ਕਰਕੇ ਕਿਵੇਂ ਦਾ ਮਹਿਸੂਸ ਹੋਇਆ ਔਰ ਇਸ ਦੇ ਨਾਲ ਹੀ ਐਸਐਸਪੀ ਸਾਹਿਬ ਨਾਲ ਵੀ ਵਿਸ਼ੇਸ਼ ਗੱਲਬਾਤ ਕੀਤੀ ਗਈ ਕਿ ਜੋ ਅੱਜ ਬੱਚਿਆਂ ਨੂੰ ਜਾਗਰੂਕ ਕੀਤਾ گیا ਉਸ ਬਾਰੇ ਮੇਰਾ ਨਾਮ ਪੰਨੂ ਹੈ ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥੀ ਹਾਂ ਅੱਜ ਸੀਐਸਐਸਪੀ ਆਫਿਸ ਆਏ ਆ ਅਸੀਂ ਸਾਨੂੰ ਆਪਣੀ ਪ੍ਰੋਬਲਮਸ ਦੱਸੀਆਂ ਸਾਨੂੰ ਸਾਨੂੰ ਉਸ ਦੇ ਸੋਲੂਸ਼ਨਸ ਦੱਸਿਆ ਬਹੁਤ ਹੀ ਅੱਛਾ ਲੱਗਿਆ ਤੇ ਅਸੀਂ ਉਮੀਦ ਕਰਦੇ ਹਾਂ ਅਸੀਂ ਫਿਰ ਸਾਰਨਾ ਫੇਰ ਮਿਲਾਂਗੇ ਤੇ ਆਪਣੀ ਪ੍ਰੋਬਲਮਸ ਸਾਨੂੰ ਦੱਸਾਂਗੇ ਕਿ ਸਰ ਇਦਾਂ ਹੀ ਆ ਰੀ ਸੋਲੂਸ਼ਨਸ ਦੇਣਗੇ ਧੰਨਵਾਦ ਨੋ ਮੇਰਾ ਨਾਮ ਮਨਜੋਤ ਹੈ ਤੇ ਮੈਂ ਸ੍ਰਿਜੋਤੀ ਸਕੂਲ ਦੀ ਵਿਦਿਆਰਥਣ ਹਾਂ ਅਸੀਂ ਅੱਜ ਇੱਥੇ ਐਸਐਸਵੀ ਸਾਹਿਬ ਦੇ ਆਫਿਸ ਆਏ ਸੀ ਸਾਨੂੰ ਬਹੁਤ ਅੱਛਾ ਲੱਗਾ ਸੀ ਸੱਦਨਾ ਮਿਲੇ ਅਸੀਂ ਆਪਣੇ ਕੁਐਸ਼ਨਸ ਰੱਖੇ ਰਿਗਾਰਡਿੰਗ ਟੂ ਸਾਡੀ ਸਰਕਾਰ ਕਿਵੇਂ ਦੀ ਹੈ ਸਰ ਨੇ ਸਾਨੂੰ ਬਹੁਤ ਅੱਛਾ ਸਮਝਾਇਆ ਕਿ ਕਿਵੇਂ ਅਸੀਂ ਇਸ ਤੋਂ ਨਸ਼ਿਆਂ ਤੋਂ ਮੁਕਤ ਹੋ ਸਕਦੇ ਹਾਂ ਜੋ ਇੱਕ ਸਟੂਡੈਂਟ ਨੇ ਕੁਐਸ਼ਨ ਰੱਖਿਆ ਸੀ ਕਿ ਠੇਕੇ ਚੱਲਦੇ ਨੇ ਉਹ ਕਿਉਂ ਚੱਲ ਰਹੇ ਨੇ ਸੋ ਸਨਿਆ ਨੂੰ ਦੱਸਿਆ ਕਿ ਪਹਿਲਾਂ ਤੇ ਅਸੀਂ ਖੁਦ ਜਿਓ ਚੱਲਦੇ ਪਏ ਨੇ ਤੇ ਅਸੀਂ ਖੁਦ ਉਸੇ ਨਾ ਚਾਹਾਂਗੇ ਤੇ ਦਿਨ ਬਦਿਨ ਉਹਨਾਂ ਦੀ ਜਿਹੜੀ ਮਤਲਬ ਕਮਾਈ ਉਹ ਕੱਟੀ ਗਈ ਤੇ ਉਹ ਆਪਣੇ ਆਪ ਉਹ ਚੀਜ਼ਾਂ ਬੰਦ ਕਰਕੇ ਆਪਣੀਆਂ ਹੋਰ ਚੀਜ਼ਾਂ ਵੱਲ ਜਾਣ ਗਈ ਇਸ ਕਰਕੇ ਸਾਨੂੰ ਮਤਲਬ ਨਸ਼ਿਆਂ ਤੋਂ ਵੀ ਦੂਰ ਰਹਿਣਾ ਚਾਹੀਦਾ ਹੈ ਹੋਰ ਸਾਰੀਆਂ ਸ਼ਰਕਾਂ ਦੇ ਬਾਰੇ ਇੱਕ ਇੱਕ ਪੁੱਛਣ ਕੋਸ਼ਨ ਕੀਤਾ ਸੀਗਾ ਕਿ ਸ਼ਰਕਾਂ ਤੇ ਅੱਜ ਮੌਸਮ ਜਿਵੇਂ ਚੱਲ ਰਿਹਾ ਹੈ ਤੇ ਜੋ ਮਤਲਬ ਟੋਏ ਹੁੰਦੇ ਨੇ ਉਹਨਾਂ 'ਚ ਪਾਣੀ ਭਰ ਜਾਂਦਾ ਹੈ ਤੇ ਉਹਨਾਂ ਤੇ ਵੀ ਸਾਨੂੰ ਆਪਣਾ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਨੂੰ ਉਸ ਤੇ ਧਿਆਨ ਦੇਣਾ ਚਾਹੀਦਾ ਹੈ ਖੋਤਾ ਹੈ ਕੁਐਸਚਨ ਸੀ ਕਿ ਉਸ ਚੀਜ਼ਾਂ ਤੇ ਉਹਨਾਂ ਨੂੰ ਵਧਿਆ ਕੀਤਾ ਜਾਏ। ਸਤਰੀਆ ਕਾਲ ਮੈਂ ਗ੍ਰੀਨਲੈਂਡ ਪਬਲਿਕ ਸਕੂਲ ਦੀ ਵਿਦਿਆਰਥਣ ਹਾਂ ਤੇ ਅੱਜ ਅਸੀਂ ਇੱਥੇ ਹਨੁਕੰਮਿਤ ਕੀਤਾ ਗਿਆ ਸੀ ਐਸਐਸਪੀ ਸਾਹਿਬ ਵੱਲੋਂ ਮੈਂ ਬਹੁਤ ਖੁਸ਼ ਹਾਂ ਇੱਥੇ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਿਤਾਂ ਨਸ਼ਿਆਂ ਤੋਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ ਅਸੀਂ ਦੇਖਦੇ ਹਾਂ ਕਿ ਰੋਜ਼ ਹੀ ਕਿੰਨੇ ਰੇਪ ਕੇਸਸ ਹੁੰਦੇ ਹਨ ਸਾਨੂੰ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ ਕਿਉਂਕਿ ਉਹਨਾਂ ਨੇ ਹੁਣ ਸਾਡੇ ਲਈ ਹੈਲਪਲਾਈਨ ਨੰਬਰ ਬਣਾਏ ਹਨ ਵੱਖਰੇ ਵੱਖਰੇ ਬਣਾਏ ਹਨ ਸਾਡੇ ਲਈ ਤੇ ਹੋਰ ਸਾਨੂੰ ਸੇਫ ਫੀਲ ਕਰਨ ਲਈ ਫੀਮੇਲਸ ਨੂੰ ਸੇਫਟੀਸ ਕਰਨ ਲਈ ਉਹਨਾਂ ਨੇ ਵੱਖਰੇ ਵੱਖਰੇ ਫੀਮੇਲਸ ਰੱਖੀਆਂ ਹੋਈਆਂ ਹਨ ਫੀਮੇਲ ਵਰਕਰ ਰੱਖੀਆਂ ਹੋਈਆਂ ਹਨ ਯਾਨੀ ਜਿਸ ਕਰਕੇ ਹਨੂ ਵੀ ਸੇਫ ਫੀਲ ਹੁੰਦਾ ਹੈ ਸੋ ਮੈਂ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕੋਜੀ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪਬਲਿਕ ਪੁਲਿਸ ਦੇ ਵਿੱਚ ਜਿਹੜਾ ਡਿਸਟੈਂਸ ਨੂੰ ਦੂਰ ਕਰਨ ਵਾਸਤੇ ਅਸੀਂ ਜਿਹੜੇ ਸਕੂਲ ਦੇ ਬੱਚਿਆਂ ਨੂੰ ਖਾਸ ਕਰ ਜਿਹੜਾ ਅਸੀਂ ਇਨਵਾਈਟ ਕੀਤਾ ਸੀ ਜਿਹਦੇ ਵਿੱਚ ਲਗਭਗ 150 ਦੇ ਲਗਭਗ ਜਿਹੜੇ ਸਕੂਲ ਦੇ ਸਟੂਡੈਂਟਸ ਜਿਹੜੇ ਅਗੇ ਉਹ ਕੋ ਦਾਸਪੁਰ ਡਿਸਟ੍ਰਿਕਟ ਪੁਲਿਸ ਆਫਿਸ ਐਂਡ ਉਹਨਾਂ ਨੂੰ ਆਏ ਸੀਗੇ ਉਹਨਾਂ ਨੇ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਵਰਕਿੰਗ ਨਾਲ ਅਸੀਂ ਜਿਹੜਾ ਰੂਬਰੂ ਕਰਵਾਇਆ ਸੀਗਾ ਸਾਡੇ ਵੱਲੋਂ ਉਹਨਾਂ ਦੇ ਨਾਲ ਜਿਹੜੇ ਪੁਲਿਸ ਦੇ ਐਮਰਜੈਂਸੀ ਨੰਬਰ ਪੁਲਿਸ ਦੀ ਵਰਕਿੰਗ ਦੇ ਰਿਗਾਰਡਿੰਗ ਇਸ ਤੋਂ ਇਲਾਵਾ ਪੁਲਿਸ ਟਿਕਟ ਕੀ ਉਪਰਾਲੇ ਚੱਲ ਰਹੇਗੇ ਉਹ ਨਾ ਨੂੰ ਉਸ ਸੰਬੰਧ ਵਿੱਚ ਉਹਨਾਂ ਨੂੰ ਦੱਸਿਆ ਸੀਗਾ ਇਸ ਤੋਂ ਇਲਾਵਾ ਸਕੂਲ ਦੇ ਬੱਚਿਆਂ ਦੇ ਜਿਹੜੇ ਫੀਡਬੈਕਸ ਹੈ ਉਹ ਅਸੀਂ ਲਿੱਤੇ ਗਏ ਇਸ ਤੋਂ ਲਾਂ ਬਾ ਉਹਨਾਂ ਦੇ ਵੱਲੋਂ ਕਾਫੀ ਸਵਾਲ ਸੀਗੇ ਪੁਲਿਸ ਦੀ ਫੰਕਸ਼ਨਿੰਗ ਨੂੰ ਲੈ ਕੇ ਪੁਲਿਸ ਦੇ ਕਈ ਪ੍ਰੋਗਰਾਮਸ ਨੂੰ ਲੈ ਕੇ ਅਵੇਅਰਨੈਸ ਪ੍ਰੋਗਰਾਮਸ ਨੂੰ ਲੈ ਕੇ ਜਿਹੜਾ ਹੈਗਾ ਯੁਧ ਨਸ਼ਾ ਵੀ ਉੱਤੇ ਰਿਗਾਰਡਿੰਗ ਤੋਂ ਅਸੀਂ ਸਾਰਿਆਂ ਨੂੰ ਬੜੀ ਸਾਰਿਆਂ ਨੇ ਬੜੀ ਬੱਚਿਆਂ ਨੇ ਬਹੁਤ ਅੱਛੇ ਤਰ੍ਹਾਂ ਨਾਲ ਪਾਰਟਿਸਿਪੇਟ ਕੀਤਾ ਐਂਡ ਸਾਡੇ ਵੱਲੋਂ ਅਸੀਂ ਮਨ ਨੂੰ ਮੋਟੀਵੇਟ ਵੀ ਕੀਤਾ ਗਿਆ ਕਿ ਉਹ ਜਿਹੜਾ ਹੈਗਾ ਸਾਈਬਰ ਕ੍ਰਾਈਮ ਦੇ ਰਿਗਾਰਡਿੰਗ ਸੋਸ਼ਲ ਮੀਡੀਆ ਦੇ ਰਿਗਾਰਡਿੰਗ ਉਹ ਡਰਕਟ ਦੇ ਰਿਗਾਰਡਿੰਗ ਜਿਹੜਾ ਹੈਗੀ ਉਹਨਾਂ ਦੀ ਅਵੇਅਰਨੈਸ ਤੇ ਵੀ ਸਾਡੇ ਵੱਲੋਂ ਜਿਹੜਾ ਹੈਗਾ ਕੰਮ ਕੀਤਾ ਗਿਆ ਸੀ ਠੀਕ ਹੈ